ਆਖਿਰਕਾਰ 28ਵੀਂ ਮੰਜ਼ਿਲ ਤੇ ਆ ਕੇ ਫਲੈਟ ਮਿਲਿਆ ਗਾ ਮੈਨੂੰ। ਦੇਖਦੇ ਹਾਂ ਵੀ ਆਜੋ ਅੰਦਰੋਂ ਵੀ ਕਿਹੋ ਜਿਹਾ ਗਾ। ਆਹ ਵਾਲਾ ਰੂਮ ਹੈਗਾ। ਵਾਹ ਜੀ ਵਾਹ, ਅੰਦਰੋਂ ਤਾਂ ਬੜਾ ਘੈਂਟ ਹੈਗਾ। ਬੈੱਡ ਵਗੈਰਾ ਲੱਗੇ ਨੇ, ਸਾਰਾ ਕੁਝ ਫਿਨਿਸ਼ਿੰਗ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਦਾ ਆਪਾਂ ਵਲੌਗ ਸ਼ੁਰੂ ਕਰ ਰਹੇ ਹਾਂਗੇ ਦਿੱਲੀ ਦੇ ਵਿੱਚ। ਦਿੱਲੀ ਤੇ ਮੈਂ ਡਿਊਟੀ ਆਇਆ ਹੋਇਆ ਹੈਗਾ ਤੇ ਇੱਥੇ ਇਸ ਟਾਈਮ ਮੈਂ ਰੈਸਟ ਕਰਨ ਵਾਸਤੇ ਰੁਕਿਆ ਹੈਗਾ ਇੱਕ ਫਲੈਟ ਦੇ ਵਿੱਚ। ਮੈਂ ਤੁਹਾਨੂੰ ਸਾਰਾ ਫਲੈਟ ਦਿਖਾਉਣ ਲੱਗਿਆ ਹੈਗਾ ਹੁਣ। ਤੇ ਸ਼ੁਰੂਆਤ ਆਪਾਂ ਫਲੈਟ ਤੋਂ ਹੀ ਕਰ ਰਹੇ ਹੈਗੇ। ਫਲੈਟ ਕਿੱਦਾਂ ਦਾ ਹੈਗਾ, ਜਿੱਥੇ ਆਪਣੀ ਰਿਹਾਇਸ਼ ਮਿਲੀ ਉਹ ਕਿੱਦਾਂ ਦੀ ਮਿਲੀ ਹੈਗੀ। ਤੇ ਸਿਰਫ ਇੱਥੇ ਅਰਾਈਵਲ ਦਾ ਹੀ ਹੈਗਾ ਆਪਣਾ, ਇੱਥੇ ਪਹੁੰਚੇ ਹੈਗੇ, ਕਿਸੇ ਆਫੀਸ਼ੀਅਲ ਕੰਮ ਦੇ ਲਈ ਆਏ ਸੀਗੇ। ਕੰਮ 4-5 ਘੰਟਿਆਂ ਬਾਅਦ ਹੋਣਾ ਹੈਗਾ ਆਪਣਾ, ਤੇ ਓਨਾ ਟਾਈਮ ਇੱਥੇ ਰਿਹਾਇਸ਼ ਮਿਲੀ ਹੈਗੀ ਆਪਾਂ ਨੂੰ ਰਹਿਣ ਵਾਸਤੇ। ਤੇ ਉਹ ਆਪਾਂ ਰੈਸਟ ਕਰਕੇ ਉਸ ਤੋਂ ਬਾਅਦ ਆਪਣਾ ਕੰਮ ਕਰਕੇ ਤੇ ਵਾਪਸ ਜਾਣਾ ਹੈਗਾ ਘਰ। ਤੇ ਤੁਹਾਨੂੰ ਤਾਂ ਹੁਣ ਅੱਜ ਪਹਿਲਾਂ ਤਾਂ ਵੀ ਪੁੱਛਿਆ ਰੂਮ ਦੇ ਵਿੱਚ। ਇੱਧਰ ਤਾਂ ਇਹ ਬੈੱਡ ਲੱਗੇ ਹੋਏ ਨੇ ਆਪਣੇ, ਔਰ ਇੱਧਰ ਕਿਚਨ ਆ ਗਿਆ। ਕਿਚਨ ਦੇ ਵਿੱਚ ਨੀਚੇ ਇੱਕ ਛੋਟੀ ਮਿਨੀ ਫਰਿੱਜ ਰੱਖੀ ਹੋਈ ਹੈਗੀ, ਔਰ ਇਸ ਤੋਂ ਇਲਾਵਾ ਇੱਥੇ ਮਾਈਕ੍ਰੋਵੇਵ ਆ ਗਿਆ, ਇੰਡਕਸ਼ਨ ਚੁੱਲ੍ਹਾ ਆ ਗਿਆ, ਨਾਲ ਇਹ ਸੈਂਡਵਿਚ ਮੇਕਰ। ਤੇ ਇਹਨਾਂ ਤੋਂ ਇਲਾਵਾ ਇੱਧਰ ਵਾਸ਼ ਏਰੀਆ ਆ ਗਿਆ ਬਰਤਨ ਸਾਫ਼ ਕਰਨ ਲਈ, ਔਰ ਨਾਲ ਹੀ ਇੱਥੇ ਛੋਟਾ ਇੱਕ ਡਾਈਨਿੰਗ ਟੇਬਲ ਵੀ ਲੱਗਿਆ ਹੋਇਆ ਹੈਗਾ। ਆਓ ਤੁਹਾਨੂੰ ਦਿੱਲੀ ਦਾ ਮੌਸਮ ਦਿਖਾਈਏ, ਦਿੱਲੀ ਦਾ ਕਿਹੋ ਜਿਹਾ ਮੌਸਮ ਆ। ਦੇਖੋ ਜੀ, ਇਹ ਆ ਦਿੱਲੀ ਦਾ ਵੈਦਰ। ਧੂੰਆਂ ਹੀ ਧੂੰਆਂ ਦਿੱਲੀ 'ਚ, ਦੂਰ ਤੱਕ ਜਿੱਥੋਂ ਮਰਜ਼ੀ ਦੇਖ ਲਓ, ਧੂੰਆਂ ਹੀ ਧੂੰਆਂ ਗਾ। ਆਪਾਂ ਹੈਗੇ 28ਵੀਂ ਮੰਜ਼ਿਲ ਤੇ, 28ਵੀਂ ਮੰਜ਼ਿਲ ਤੋਂ ਦਿੱਲੀ ਦਾ ਵਿਊ। ਦੇਖੋ, ਸਾਹਮਣੇ ਫਲਾਈਟ ਜਾ ਰਹੀ ਹੈਗੀ। ਚਲੋ, ਇਹ ਰੂਮ ਆ ਆਪਣਾ। ਬਸ ਹੁਣ ਥੱਕੇ ਪਏ ਹੈਗੇ, ਕਾਫੀ ਟਰੈਵਲ ਕਰਕੇ ਆਏ ਹੈਗੇ। ਤਕਰੀਬਨ 4-5 ਘੰਟੇ ਦੀ ਸਟੇ ਹੈਗੀ ਮੇਰੀ, ਤੇ 4-5 ਘੰਟੇ ਬਾਅਦ ਇੱਥੋਂ ਜਾਣਾ ਗਾ। ਔਰ ਇੱਕ ਮੇਰੀ ਪ੍ਰੋਬਲਮ ਹੋਰ ਹੋ ਗਈ, ਮੈਂ ਚਾਰਜਰ ਨਾਲ ਲੈ ਕੇ ਨਹੀਂ ਆਇਆ ਸੀ, ਫੋਨ ਮੇਰਾ ਚਾਰਜ ਨਹੀਂ ਹੈਗਾ। ਇਸ ਕਰਕੇ ਮੈਨੂੰ ਹੁਣ ਚਾਰਜਿੰਗ ਦੀ ਪ੍ਰੋਬਲਮ ਆ ਰਹੀ ਹੈ। ਉਹਦਾ ਮੈਂ ਕੋਈ ਅਲਟਰਨੇਟਿਵ ਲੱਭਦਾ ਗਾ ਵੀ ਕਿੱਦਾਂ ਚਾਰਜ ਕਰਾਂ ਆਪਣੇ ਫੋਨ ਨੂੰ। ਫੋਨ ਵੀ ਡੈੱਡ ਹੋ ਜਾਣਾ ਗਾ, ਫੋਨ ਬਿਨਾਂ ਤੁਹਾਨੂੰ ਪਤਾ ਕੁਛ ਨਹੀਂ ਹੈ। ਦੇਖਦਾ ਹੀ ਹੁਣ ਮੈਂ ਲੱਭਦਾ ਕੁਛ। ਲਓ ਵੀ ਗਾਇਸ, ਅਲਟਰਨੇਟਿਵ ਲੱਭ ਗਿਆ ਆਪਾਂ ਨੂੰ ਚਾਰਜਰ ਦਾ। ਇਹ ਪਿਆ ਹੈਗਾ ਇੱਥੇ ਸੈਟ ਟਾਪ ਬਾਕਸ, ਇਹਦੇ ਪਿੱਛੇ ਸਪੋਟ ਬਣਿਆ ਹੋਇਆ ਸੀਗਾ ਇੱਕ, ਇੱਥੇ ਲਗਾਤੀ ਹੁਣ। ਦੇਖੋ, ਚਾਰਜਰ ਕੇਬਲ ਮੇਰੇ ਕੋਲ ਸੀਗੀ, ਉਹ ਇੱਥੇ ਲੱਗ ਗਈ ਹੈਗੀ। ਹੁਣ ਆਪਣੇ ਕੋਲ ਚਾਰਜਰ ਰੈਡੀ ਹੈਗਾ ਤੇ ਫੋਨ ਚਾਰਜ ਕਰ ਸਕਦੇ ਹੈਗੇ ਆਪਾਂ। I think ਹੋਊਗਾ, ਲਾ ਕੇ ਦੇਖੂੰਗਾ, ਟਰਾਈ ਕਰੂੰਗਾ। ਨਾਲ ਹੀ ਟੀਵੀ ਆ, ਓਨਾ ਟਾਈਮ ਟੀਵੀ ਦੇਖਦੇ ਹਾਂ ਬੈਠ ਕੇ। ਤੇ ਧੁੱਪ ਆ ਰਹੀ ਹੈਗੀ ਇੱਧਰੋਂ, ਕਰਦੀ ਬੰਦ।
ਤੇ ਆਪਾਂ ਓਨਾ ਟਾਈਮ ਕਰੀਏ ਆਰਾਮ ਤੇ ਕੋਲ ਪੈਂਦੇ ਹੈਗੇ, ਕਰਦੇ ਰੈਸਟ। ਪਹਿਲਾਂ ਤਾਂ ਪੈ ਗਈ, ਘਰੋਂ ਬਹੁਤ ਟਾਈਮ ਹੋ ਗਿਆ ਨਿਕਲੇ ਨੂੰ, ਤੇ ਰੈਸਟ ਕਰਨੀ ਆ, ਲੇਟੀਆਂ ਮਾਰਨੀਆਂ ਨੇਗੀਆਂ ਚੰਗੀਆਂ। ਉਸ ਤੋਂ ਬਾਅਦ ਦੇ ਵਿੱਚ ਫਿਰ ਇੱਥੋਂ ਨਿਕਲ ਜਾਣਾ ਗਾ। 4 ਘੰਟੇ ਰੈਸਟ ਕਰਨ ਤੋਂ ਬਾਅਦ 'ਚ 4 ਘੰਟੇ ਮੇਰੇ ਕੋਲ ਐਂਟਰਟੇਨਮੈਂਟ ਦਾ ਕੀ ਸਾਧਨ ਹੈਗਾ, ਉਹ ਤੁਹਾਡੇ ਸਾਹਮਣੇ ਹੈਗਾ। ਕਪਿਲ ਸ਼ਰਮਾ ਚੱਲ ਰਿਹਾ ਟੀਵੀ ਤੇ, ਉਹ 'ਤੇ ਐਂਟਰਟੇਨਮੈਂਟ ਕਰਾਂਗੇ। ਔਰ ਫੋਨ ਤਾਂ ਹੈਗਾ ਹੀ ਆ, ਪਰ ਫੋਨ ਨੂੰ ਮੈਂ ਚਾਰਜ ਲਗਾਉਣ ਲੱਗ ਰਿਹਾ ਕਿਉਂਕਿ ਫੋਨ ਮੈਨੂੰ ਉਸ ਤੋਂ ਬਾਅਦ 'ਚ ਵੀ ਚਾਹੀਦਾ ਹੋਊਗਾ। ਇੱਥੇ ਦਿੱਤੀ ਹੋਈ ਆ ਸੁਵਿਧਾ, ਫਲੈਟ ਆਏ, ਫਲੈਟ ਦੇ ਵਿੱਚ ਬੈਠਾ ਇਸ ਟਾਈਮ ਮੈਂ। ਔਰ ਫਲੈਟ ਹੈਗਾ 28ਵੀਂ ਮੰਜ਼ਿਲ 'ਤੇ ਮੇਰਾ। ਬਹੁਤ ਸੋਹਣਾ ਫਲੈਟ ਬਣਿਆ ਹੋਇਆ ਹੈਗਾ ਵੈਸੇ। ਦੇਖੋ, ਸਾਰਾ ਤੁਹਾਨੂੰ ਮੈਂ ਵੈਸੇ ਦਿਖਾਈ ਦਿੱਤਾ। ਸਾਹਮਣੇ ਜਿਹੜਾ ਏਰੀਆ ਹੈਗਾ, ਕਿਚਨ ਦਾ ਏਰੀਆ ਹੈਗਾ, ਉੱਥੇ ਜੇ ਮੇਰੇ ਕੋਲ ਸਮਾਨ ਹੁੰਦਾ, ਜਿੱਥੇ ਫੈਮਿਲੀ ਵੀ ਆਉਂਦੀ ਹੈ ਤਾਂ ਉਹ ਆਪਣਾ ਬਣਾ ਕੇ ਖਾ ਸਕਦੇ ਹੈਗੇ, ਸਮਾਨ ਜੇ ਉਹਨਾਂ ਕੋਲ ਹੋਵੇ ਆਪਣੇ ਕੋਲ ਤਾਂ। ਬਾਹਰੋਂ ਵੀ ਆਪਾਂ ਮੰਗਾ ਕੇ ਖਾ ਸਕਦੇ ਹਾਂ। ਮੀਨੂ ਇੱਥੇ ਪਿਆ ਹੈਗਾ, ਮੀਨੂ ਦੇ ਵਿੱਚੋਂ ਹੀ ਆਪਾਂ ਆਰਡਰ ਕਰ ਸਕਦੇ ਹਾਂ। ਠੀਕ ਹੈ ਜੀ, ਹੁਣ ਇੱਥੇ ਮੈਂ ਕਰਦਾ ਰੈਸਟ, ਰੈਸਟ ਕਰਨ ਤੋਂ ਬਾਅਦ ਚ ਫਿਰ ਤੁਹਾਨੂੰ ਜਾਣ ਲੱਗੇ ਵਾਪਸ ਫਿਰ ਮਿਲਦੇ ਹੈਗੇ।
4 hours later.
ਹਾਂਜੀ ਗਾਇਸ, ਰਾਤ ਹੋ ਗਈ ਹੈਗੀ, ਰਾਤ ਇੱਥੇ ਸਟੇ ਹੈਗੀ ਮੇਰੀ। ਪਲਾਨ ਚੇਂਜ ਹੋ ਗਿਆ। ਪਹਿਲਾਂ ਸੀਗਾ ਮੈਂ ਵਾਪਸ ਜਾਣਾ ਸੀਗਾ, ਪਰ ਹੁਣ ਪਲਾਨ ਚੇਂਜ ਹੈਗਾ। ਹੁਣ ਮੈਂ ਤੁਹਾਨੂੰ ਰਾਤ ਦਾ ਇੱਥੇ ਥੋੜ੍ਹਾ ਜਿਹਾ ਵਿਊ ਦਿਖਾਉਣਾ ਗਾ, ਬਹੁਤ ਸੋਹਣਾ ਮੈਨੂੰ ਵਿਊ ਲੱਗਿਆ ਬਾਹਰ ਦਾ। ਤੇ ਆਜੋ ਤੁਹਾਨੂੰ ਵੀ ਦਿਖਾਉਣਾ ਦਿੱਲੀ ਦਾ ਕੀ ਨਜ਼ਾਰਾ, ਅਸਲ ਨੋਇਡਾ ਦਾ ਨਜ਼ਾਰਾ ਹੈਗਾ ਇਹ। ਆਜੋ ਜੀ ਮੇਰੇ ਨਾਲ। ਇਹ ਦੇਖੋ, ਸਾਰਾ ਨੋਇਡਾ ਹੈਗਾ ਜੀ, ਪਿੱਛੇ ਦੂਰ ਤੱਕ ਤੁਸੀਂ ਦੇਖ ਰਹੇ ਹੋ, ਸਾਹਮਣੇ ਰੋਡ ਜਾ ਰਿਹਾ ਹੈਗਾ, ਸਾਰਾ ਉਧਰ ਦਾ ਹੀ ਨਜ਼ਾਰਾ ਹੈਗਾ ਇਹ ਆਪਣਾ ਨੋਇਡਾ ਦਾ। ਅਸੀਂ ਖੜ੍ਹੇ ਹਾਂ 28ਵੀਂ ਮੰਜ਼ਿਲ ਤੇ। ਸਾਰਾ ਵਿਊ ਕਿੱਦਾਂ ਦਾ ਆ ਰਿਹਾ ਹੈਗਾ, ਬਹੁਤ ਸੋਹਣਾ। ਉਧਰ ਵੀ ਦੂਜੀ ਸਾਈਡ ਵੀ ਸੀਗਾ ਤੇ ਦੂਜੀ ਸਾਈਡ ਮੈਂ ਬਾਹਰੋਂ ਖੜ੍ਹ ਕੇ ਬਣਾਈ ਨਹੀਂ ਵੀਡੀਓ। ਤੇ ਲਗਾ ਗਰਮੀ ਹੋ ਗਈ। ਉੱਧਰ ਦਾ ਵੀ ਬਹੁਤ ਸੋਹਣਾ ਸੀਗਾ ਨਜ਼ਾਰਾ। ਬਸ ਹੁਣ ਇੱਥੋਂ ਗਾਇਸ ਆਪਾਂ ਸਵੇਰੇ ਚੱਲਣਾ ਹੈਗਾ, ਆਪਾਂ ਇੱਥੇ ਵੀ ਸੌਣਾ ਹੀ ਹੈਗਾ ਤੇ ਸੋ ਕੇ ਸਵੇਰੇ ਆਪਣਾ ਅਰਲੀ ਮਾਰਨਿੰਗ ਆਪਾਂ ਨਿਕਲ ਜਾਣਾ ਗਾ। ਹੁਣ ਮੈਂ ਬਸ ਸੌਣ ਲੱਗਦਾ ਗਾ, ਰਾਤ ਦੇ 10 ਵੱਜ ਗਏ ਨੇਗੇ, ਫਿਰ ਸਵੇਰੇ ਅਰਲੀ ਉੱਠ ਕੇ ਜਾਣਾ ਵੀ ਹੈਗਾ। ਇਸ ਕਰਕੇ ਗਾਇਸ ਅੱਜ ਦਾ ਵਲੌਗ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਖਤਮ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਹੁਣ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।